ਜਿਹੜੀ ਗੱਲ ਕਰਨ ਲੱਗਾ, ਕਿਉਂਕਿ ਕਿਸਾਨੀ ਕਾਨੂੰਨਾਂ ਬਾਰੇ ਮੇਰਾ ਖਿਆਲ ਹੈ ਹਰ ਬੱਚੇ ਬੱਚੇ ਨੂੰ ਪਤਾ ਲੱਗ ਗਿਆ, ਆਪਾਂ ਬਾਰ-ਬਾਰ ਇਹਦੇ ਤੇ ਨਹੀਂ ਗੱਲ ਕਰਨੀ। ਪਰ ਬਾਰ-ਬਾਰ ਇੱਕ ਗੱਲ ਹੁੰਦੀ ਹੈ ਕਿ ਆਪਾਂ ਲਾਮਬੰਦੀ ਕਿਵੇਂ ਕਰਨੀ ਹੈ, ਉਹਦੇ ਸੰਬੰਧੀ। ਔਰ ਦੂਸਰੀ ਜਾਣਕਾਰੀ ਮੇਰੇ ਵੱਲੋਂ ਇਹ ਆ ਕਿ ਆਉਣ ਵਾਲੇ 5-7 ਸਾਲਾਂ ਦੇ ਵਿੱਚ ਵਰਲਡ ਦੇ ਵਿੱਚ ਅਨਾਜ ਦਾ ਕਾਲ ਪੈ ਜਾਣਾ, ਅਨਾਜ ਦੀ ਬਹੁਤ ਘਾਟ ਹੋ ਰਹੀ ਹੈ। ਅੱਜ ਜਿਹੜਾ ਸਮਾਂ ਆਇਆ, ਇਹ ਜ਼ਿਮੀਂਦਾਰਾਂ ਲਈ ਬਹੁਤ ਵਧੀਆ ਆਇਆ ਸੀ, ਪਰ ਸਾਡੀ ਸਰਕਾਰ ਕਦੇ ਵੀ ਨਹੀਂ ਚਾਹੁੰਦੀ ਕਿ ਸਾਡੇ ਜ਼ਿਮੀਂਦਾਰ, ਉਹਨਾਂ ਦਾ ਜੀਵਨ ਪੱਧਰ ਉੱਚਾ ਹੋਵੇ। ਉਹਦੇ ਵਾਸਤੇ ਸਾਨੂੰ ਆਪਣੀ ਖੇਤੀ ਦੇ ਵਿੱਚ ਡਾਈਵਰਸੀਫਿਕੇਸ਼ਨ ਕਰਨੀ ਪੈਣੀ ਹੈ, ਕਿਉਂਕਿ ਸਾਡੀ ਜਿਹੜੀ ਕਣਕ ਜਾਂ ਝੋਨਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਾ ਕੇ ਵਿਕਦਾ ਨਹੀਂ, ਸਾਡੇ ਸੈਂਪਲ ਫੇਲ ਹੋ ਜਾਂਦੇ ਨੇ। ਉਹਦੇ ਵਾਸਤੇ ਬਹੁਤ ਸਾਰੀਆਂ ਸੰਸਥਾ ਬੜੀਆਂ ਮਿਹਨਤ ਮੁਸ਼ੱਕਤ ਕਰ ਰਹੀਆਂ, ਪਰ ਸਾਡਾ ਜਿਵੇਂ ਸੁਭਾਅ ਹੈ, ਜਿੰਨੀ ਦੇਰ ਸਾਡੇ ਸਿਰ ਦੇ ਉੱਤੇ ਨਹੀਂ ਪੈਂਦੀ, ਓਨੀ ਦੇਰ ਅਸੀਂ ਸੋਚਦੇ ਹੀ ਨਹੀਂ। ਸਾਨੂੰ ਖੇਤੀ ਦਾ ਬਦਲ ਲਿਆਉਣਾ ਪੈਣਾ ਹੈ। ਖੇਤੀ ਦਾ ਬਦਲ ਵੀ ਕੋਈ ਸਾਨੂੰ ਜ਼ਰੂਰੀ ਨਹੀਂ ਕਿ ਕਣਕ ਤੇ ਝੋਨੇ ਨੂੰ ਬਦਲਣਾ ਪਏਗਾ, ਪਰ ਗੁਰਬਾਣੀ ਸੇਧਤ ਖੇਤੀ ਦੀ ਗੱਲ ਕਿਸਾਨਾਂ ਦੇ ਸਾਰੇ ਮਸਲੇ ਕਰੇਗੀ ਹੱਲ। ਮੇਰਾ ਖਿਆਲ ਹੈ ਸ਼ਾਇਦ ਜਿੰਨੇ ਵੀ ਇੱਥੇ ਬਟਾਲੇ ਦੇ, ਜਿੰਨੇ ਵੀ ਇੱਥੇ ਬੈਠੇ ਹੋਏ ਨੇ, ਸੰਗਤ ਬੈਠੀ ਹੈ, ਕਿਸੇ ਨੂੰ ਵੀ ਕੁਦਰਤੀ ਖੇਤੀ ਬਾਰੇ ਕਿਸੇ ਨੇ ਵੀ ਅਜੇ ਤੱਕ ਇੱਧਰ ਸਟੈਪ ਨਹੀਂ ਪੁੱਟਿਆ ਹੋਣਾ। ਜੇ ਕਿਸੇ ਨੇ ਸਟੈਪ ਪੁੱਟਿਆ ਹੋਵੇ ਤਾਂ ਹੱਥ ਖੜ੍ਹਾ ਕਰ ਦੇਵੇ। ਕੁਦਰਤੀ ਖੇਤੀ, ਕੁਦਰਤੀ ਖੇਤੀ ਡਾਕਟਰ ਅਵਤਾਰ ਸਿੰਘ ਫਗਵਾੜਾ, ਡਾਕਟਰ ਚਮਨ ਲਾਲ ਵਸ਼ਿਸ਼ਟ ਤੇ ਹੋਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਜਿਹੜੇ ਰਿਟਾਇਰਡ ਪ੍ਰੋਫੈਸਰ ਨੇ, ਜੋ ਕਿ ਨੌਕਰੀ ਦੇ ਦੌਰਾਨ ਸਰਕਾਰ ਨੂੰ ਬਾਰ-ਬਾਰ ਚੇਤਾਵਨੀ ਦਿੰਦੇ ਰਹੇ ਕਿ ਸਾਡੀ ਖੇਤੀ ਖਤਮ ਹੋ ਜਾਵੇਗੀ, ਸਾਡਾ ਪਾਣੀ ਖਤਮ ਹੋ ਜਾਏਗਾ, ਪਰ ਸਰਕਾਰਾਂ ਚਾਹੁੰਦੀਆਂ ਹੀ ਨਹੀਂ ਕਿ ਜ਼ਿਮੀਂਦਾਰ ਥੋੜ੍ਹਾ ਉੱਚਾ ਉੱਠ ਸਕੇ।
ਸੋ ਇਹਦੇ ਸੰਬੰਧੀ ਬੜੀ ਵੱਡੀ ਕੋਸ਼ਿਸ਼ ਕਰ ਰਹੇ ਹਾਂ ਅਸੀਂ। ਹੁਣ ਤੱਕ 2000 ਕਿਸਾਨ ਪੰਜਾਬ ਦੇ ਵਿੱਚੋਂ ਉਹ ਸਫਲ ਕੁਦਰਤੀ ਖੇਤੀ ਕਰ ਰਹੇ ਨੇ। ਉਹਦੇ ਬਾਰੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸ ਦੇਣਾ। ਉਹਦੇ ਵਿੱਚ ਨਾ ਅਸੀਂ ਯੂਰੀਆ ਯੂਜ਼ ਕਰਦੇ ਹਾਂ, ਨਾ DAP use ਕਰਦੇ ਹਾਂ, ਨਾ ਅਸੀਂ ਕੋਈ ਕੀੜੇ ਮਾਰ ਦਵਾਈਆਂ ਦੀ ਵਰਤੋਂ ਕਰ ਰਹੇ ਹਾਂ। ਮੈਂ ਉਹਦੇ ਸਬੰਧ 'ਚ ਬਟਾਲੇ ਦੇ ਵਿੱਚ ਇੱਕ ਸੈਮੀਨਾਰ ਕਰਵਾਉਣਾ ਚਾਹੁੰਦਾ ਤੇ ਉਹਦੇ ਵਿੱਚ ਜਿੰਨੇ ਵੀ ਇੱਥੇ ਮੇਰੇ ਭਰਾ ਬੈਠੇ ਨੇ, ਸਾਰੇ ਜਿਹੜੇ ਵੀ ਥੋੜ੍ਹਾ ਲੀਡ ਕਰ ਸਕਦੇ ਨੇ, ਮੇਰਾ ਨੰਬਰ ਨੋਟ ਕਰ ਲੈਣ, ਮੈਂ ਉਹ ਬਾਅਦ 'ਚ ਦੱਸ ਦੇਣਾ। ਤੇ ਉਹਦੇ ਵਿੱਚ ਤੁਹਾਨੂੰ ਟਾਈਮ ਸਿਰ ਇਨਫੋਰਮੇਸ਼ਨ ਦਿੱਤੀ ਜਾਏਗੀ। ਕਾਫੀ ਡਾਕਟਰ ਜਿਹੜੇ ਆ ਕੇ ਸਾਨੂੰ ਦੱਸਣਗੇ ਕਿਵੇਂ ਖੇਤੀ ਕਰਨੀ ਹੈ। ਉਹਦੇ ਵਿੱਚ 90% ਪਾਣੀ ਸਾਡਾ ਘੱਟ ਯੂਜ਼ ਹੁੰਦਾ ਝੋਨੇ ਦੇ ਵਿੱਚ। ਜਿਹੜੀ ਇਸ ਵਾਰ ਸਤੰਬਰ ਅਕਤੂਬਰ ਦੇ ਵਿੱਚ ਇੰਨੀ ਬਿਮਾਰੀ ਚੱਲੀ ਸੀ, ਉਹਦਾ ਕਾਰਨ ਸਾਡਾ ਝੋਨਾ ਸੀ, ਝੋਨੇ ਵਿੱਚ ਖਲੋਤਾ ਪਾਣੀ, ਉਹਦੀ ਹੁੰਮਸ ਸੀ। ਔਰ ਅਗਰ ਇਸੇ ਤਰ੍ਹਾਂ ਹੀ ਰਿਹਾ ਤੇ ਬਿਮਾਰੀਆਂ ਵੀ ਵਧਣਗੀਆਂ ਤੇ ਸਾਡੀ ਇੰਟਰਨੈਸ਼ਨਲ ਲੈਵਲ ਦੇ ਉੱਤੇ ਸਾਡੀ ਕੁਆਲਿਟੀ ਵੀ ਫੇਲ ਹੋ ਜਾਏਗੀ। ਮੰਨ ਲਓ ਇਹ ਕਾਨੂੰਨ ਵਾਪਸ ਵੀ ਹੋ ਜਾਂਦੇ ਨੇ, ਤਦ ਵੀ ਸਾਡੇ ਲਈ ਬਹੁਤ ਵੱਡੀ ਸਮੱਸਿਆ ਹੋਵੇਗੀ। ਪਰ ਅਸੀਂ ਇਹ ਕਾਨੂੰਨ ਵਾਪਸ ਕਰਾ ਕੇ ਅਸੀਂ ਕੁਆਲਿਟੀ ਦੀ ਫਸਲ ਪੈਦਾ ਕਰਕੇ ਅਸੀਂ ਖੁਦ ਟ੍ਰੇਡ ਕਰਾਂਗੇ, ਕਿਉਂਕਿ ਯੂਰਪ ਦੇ ਵਿੱਚ ਤੇ ਗਲਫ ਕੰਟਰੀ ਦੇ ਵਿੱਚ ਬਹੁਤ ਵੱਡੀ ਘਾਟ ਆ ਰਹੀ ਹੈ ਪਾਣੀ ਦੀ ਤੇ ਅਨਾਜ ਦੀ। ਜਿਹੜਾ ਪਾਣੀ ਹੈ ਉਹ ਵੀ ਇੱਥੋਂ ਹੀ ਜਾਣਾ ਹੈ। ਦੁਨੀਆ ਦੇ ਵਿੱਚ ਇੱਕੋ ਇੱਕ ਖਿੱਤਾ ਹੈ ਪੰਜਾਬ ਤੇ ਹਰਿਆਣਾ, ਜਿਹਦੀ ਜ਼ਮੀਨ, ਜਲਵਾਯੂ, ਹਵਾ, ਪਾਣੀ ਇੰਨਾ ਵਧੀਆ ਕਿ ਵਰਲਡ ਦੇ ਵਿੱਚ ਕਿਤੇ ਨਹੀਂ। ਪਰ ਅਸੀਂ ਅਣਜਾਣ ਹੋਣ ਕਰਕੇ, ਸਰਕਾਰਾਂ ਨੇ ਸਾਨੂੰ ਧੋਖੇ 'ਚ ਰੱਖਣ ਕਰਕੇ ਸਾਨੂੰ ਅਵੇਅਰ ਨਹੀਂ ਕੀਤਾ ਤੇ ਸਾਡੇ ਹੱਥਾਂ 'ਚ ਠੂਠੇ ਫੜਾਉਣ ਨੂੰ ਤਿਆਰ ਹੋ ਗਈ ਹੈ। ਸੋ ਸਰਕਾਰ ਜੋ ਵੀ ਕਰ ਰਹੀ ਹੈ, ਉਹਦੇ ਵਿੱਚ ਮੇਰੇ ਆ ਵੀਰ ਪੁਲਿਸ ਵਾਲੇ ਬੈਠੇ ਨੇ, ਸ਼ਾਇਦ ਇਹਨਾਂ ਨੂੰ ਵੀ ਨਹੀਂ ਪਤਾ ਹੋਏਗਾ, ਆਰਮੀ ਵਾਲਿਆਂ ਦੀਆਂ ਪੈਨਸ਼ਨਾਂ ਬੰਦ ਕਰਨ ਦੇ ਕਾਨੂੰਨ ਬਣ ਰਹੇ ਨੇ। ਔਰ ਇਹਨਾਂ ਵੀਰਾਂ ਲਈ ਕੀ ਤੋਹਫਾ ਆ ਰਿਹਾ, ਕਿਉਂਕਿ ਇਹਨਾਂ ਦਾ ਕੰਮ ਸਿਰਫ ਲਾਅ ਐਂਡ ਆਰਡਰ ਮੇਨਟੇਨ ਨਹੀਂ ਕਰਨਾ ਹੁੰਦਾ, ਬਹੁਤ ਸਾਰੀਆਂ ਸੇਵਾਵਾਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਲੋਕਾਂ ਨੂੰ ਨਹੀਂ ਪਤਾ ਹੁੰਦਾ।
50 ਸੇਵਾਵਾਂ ਪੁਲਿਸ ਦੀਆਂ ਸਾਰੇ ਹਿੰਦੁਸਤਾਨ ਦੇ ਵਿੱਚੋਂ ਪ੍ਰਾਈਵੇਟ ਹੱਥਾਂ 'ਚ ਜਾ ਰਹੀਆਂ। ਮੇਰਾ ਖਿਆਲ ਸ਼ਾਇਦ ਇਹਨਾਂ ਨੂੰ ਵੀ ਨਹੀਂ ਪਤਾ ਹੋਏਗਾ। ਸੋ ਐਡਾ ਖਤਰਨਾਕ ਇਹ ਸਾਰਾ ਏਜੰਡਾ ਆਰਐਸਐਸ ਦਾ। ਆਰਐਸਐਸ 1925 ਵਿੱਚ ਤਿਆਰ ਹੋ ਗਈ ਸੀ। ਸਾਨੂੰ ਨਿਘਾਰ ਵੱਲ, ਇਸ ਤੋਂ ਪਹਿਲਾਂ ਇੱਕ ਬੁਲਾਰਾ ਬੋਲ ਕੇ ਗਿਆ ਸੀ ਕਿ 1809 ਦੇ ਵਿੱਚ ਅਸੀਂ 100% ਪੜ੍ਹੇ ਲਿਖੇ ਲੋਕ ਸਾਂ। ਸਾਡੀ ਪੜ੍ਹਾਈ ਅੰਗਰੇਜ਼ਾਂ ਨੇ 50 ਸਾਲਾਂ ਦੇ ਵਿੱਚ ਖਤਮ ਕਰ ਦਿੱਤੀ, ਬਿਲਕੁਲ ਖਤਮ ਕਰ ਦਿੱਤੀ। ਉਸ ਟਾਈਮ ਉਹਨਾਂ ਨੇ ਦੋ ਤਰੀਕੇ ਮਹਾਰਾਜਾ ਰਣਜੀਤ ਸਿੰਘ ਨੇ ਅਪਣਾਏ ਸੀ। ਇੱਕ ਤੇ ਹਰ ਇੱਕ ਬੰਦੇ ਨੂੰ ਐਜੂਕੇਟ ਕਰਨਾ ਤੇ ਦੂਸਰਾ ਹਰ ਪਿੰਡ ਨੂੰ ਸੈਲਫ ਡਿਫੈਂਸ ਲਈ ਤਿਆਰ ਕਰਨਾ। ਉਹਨਾਂ ਨੂੰ ਹਥਿਆਰ ਦਿੱਤੇ ਸੀ ਹਰ ਪਿੰਡ ਦੇ ਵਿੱਚ। ਇੱਥੋਂ ਤੱਕ ਕਿ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਸੀ ਕਿ ਜੇ ਮੈਂ ਵੀ ਕੋਈ ਗਲਤੀ ਕਰਦਾ ਕਿ ਪਿੰਡ ਅੜ ਕੇ ਮੇਰਾ ਮੁਕਾਬਲਾ ਕਰ ਸਕਦਾ, ਉਹ ਜੋ ਕਿ ਸੱਚਾ ਹੋਇਆ। ਮਹਾਰਾਜਾ ਰਣਜੀਤ ਸਿੰਘ ਬਹੁਤ ਕਦਰ ਕਰਦੇ ਸੀ, ਬਹੁਤ ਵਧੀਆ ਰਾਜ ਸੀ। ਅੰਗਰੇਜ਼ਾਂ ਨੇ 1809 ਚ ਆ ਕੇ ਜਦੋਂ ਵੇਖਿਆ ਕਿ ਇੱਥੇ ਇੰਨੀ ਪੜ੍ਹਾਈ ਹੈ, ਉਹਨਾਂ ਦਿਨਾਂ ਦੇ ਵਿੱਚ ਇੰਗਲੈਂਡ ਦੇ ਵਿੱਚ ਘੜੀਆਂ ਨਹੀਂ ਸਨ, ਜਦੋਂ ਕਿ ਸਾਡੇ ਪੰਜਾਬ ਦੇ ਪਿੰਡ ਪਿੰਡ ਦੇ ਵਿੱਚ ਰੇਤ ਵਾਲੀਆਂ ਘੜੀਆਂ ਸਨ। ਅੱਜ ਵੀ ਦਰਬਾਰ ਸਾਹਿਬ ਦੇ ਵਿੱਚ ਪਰਕਰਮਾ ਦੇ ਖੱਬੇ ਹੱਥ ਰੇਤ ਵਾਲੀ ਘੜੀ ਬਣੀ ਹੋਈ ਹੈ। ਉਹਨੇ ਜਾ ਕੇ ਪਾਰਲੀਮੈਂਟ 'ਚ ਕਿਹਾ, ਇੰਗਲੈਂਡ ਦੀ ਪਾਰਲੀਮੈਂਟ 'ਚ ਕਿਹਾ ਕਿ ਉੱਥੇ ਇੰਨੇ ਸਮੇਂ ਦੇ ਪਾਬੰਦ ਲੋਕ ਨੇ। ਅੱਜ ਅਸੀਂ ਜਦੋਂ ਗੱਲ ਕਰਨੇ ਆ ਨਾ, ਅਸੀਂ ਕਹਿੰਦੇ ਆ ਕਿ ਅੰਗਰੇਜ਼ ਸਮੇਂ ਦੇ ਪਾਬੰਦ ਨੇ। ਸਮੇਂ ਦੀ ਪਾਬੰਦੀ ਸਾਡੇ ਕੋਲੋਂ ਲੈ ਕੇ ਗਏ ਸੀ। ਸਾਡਾ ਵਿਰਸਾ ਤਬਾਹ ਹੋ ਗਿਆ, ਸਾਡਾ ਸੱਭਿਆਚਾਰ। ਇਹ ਪਿਛਲੀਆਂ ਸਰਕਾਰਾਂ ਨੇ ਵਿਆਹਾਂ ਦੇ ਵਿੱਚ ਅੱਧ ਨੰਗੇ ਕੱਪੜਿਆਂ ਵਾਲੀਆਂ ਕੁੜੀਆਂ ਨਚਾ ਕੇ, ਉੱਥੇ ਦਾਦਾ ਵੀ ਬੈਠਾ ਹੁੰਦਾ, ਉੱਥੇ ਪੋਤੀ ਵੀ ਬੈਠੀ ਹੁੰਦੀ ਹੈ, ਕੋਈ ਦਾਦਾ ਉੱਠ ਕੇ ਨਹੀਂ ਜਾਂਦਾ ਕਿ ਇਹ ਕੀ ਹੋ ਰਿਹਾ। ਸਾਡਾ ਸੱਭਿਆਚਾਰ ਖਤਮ ਹੋਇਆ, ਸਾਡਾ ਵਿਰਸਾ ਖਤਮ ਹੋਇਆ, ਸਾਡੀ ਪੜ੍ਹਾਈ ਖਤਮ ਹੋਈ, ਸਾਡੀ ਸਿਹਤ ਖਤਮ ਹੋਈ, ਸਾਰਾ ਕੁਝ ਪ੍ਰਾਈਵੇਟ ਹੱਥਾਂ 'ਚ ਚਲਾ ਗਿਆ। ਸੋ ਭਰਾਵੋ, ਸਾਨੂੰ ਇਹ ਤਿੰਨਾਂ ਕਾਨੂੰਨਾਂ ਤੋਂ ਇਲਾਵਾ ਹੋਰ ਜਾਗਣ ਦੀ ਲੋੜ ਹੈ। ਸਾਨੂੰ ਖੇਤੀ ਦੇ ਵਿੱਚ ਬਦਲਾਅ ਲਿਆਉਣ ਦੀ ਲੋੜ ਹੈ। ਤੋ ਮੈਂ ਬਹੁਤੀ ਲੰਮੀ ਗੱਲ ਨਾ ਕਰਦਾ ਹੋਇਆ ਮੈਂ ਤੁਹਾਨੂੰ ਆਪਣਾ ਨੰਬਰ ਦੇਣਾ।
ਜਿੰਨੇ ਵੀ ਪਿੰਡਾਂ ਦੇ ਲੀਡ ਕਰਨ ਵਾਲੇ ਸਾਥੀ ਨੇ, ਉਹ ਮੇਰਾ ਨੰਬਰ ਨੋਟ ਕਰ ਲੈਣ ਤੇ ਅਸੀਂ ਇੱਕ ਸੈਮੀਨਾਰ ਕਰਵਾਵਾਂਗੇ, ਜਿਹਦੇ ਵਿੱਚ ਅਸੀਂ ਬਹੁਤ ਵਧੀਆ ਖੇਤੀ, ਜਿਹਦੇ ਵਿੱਚ ਸਾਡਾ ਖਰਚਾ ਵੀ ਬਹੁਤ ਘਟ ਜਾਏਗਾ ਤੇ ਉਪਜ ਵੀ ਜ਼ਿਆਦਾ ਹੁੰਦੀ ਹੈ। ਉਹ ਗੁਰੂ ਨਾਨਕ ਗੁਰਬਾਣੀ ਦੀ ਸੇਧਤ ਖੇਤੀ ਹੈ। ਉਹਦੇ ਬਾਰੇ ਜਿਹੜੇ ਵੀ ਡਾਕਟਰ ਆਉਣਗੇ, ਉਹ ਸਮਝਾਉਣਗੇ। ਮੇਰਾ ਨਾਮ ਦਵਿੰਦਰ ਸਿੰਘ ਚੀਮਾ, ਮੈਂ ਬਟਾਲੇ ਰਹਿਣਾ, ਪਿੰਡ ਮੇਰਾ ਬਹਾਦਰ ਸੈਨ ਹੈ। ਨੰਬਰ ਮੇਰਾ 7009420455। ਤੇ ਮੈਂ ਇੱਕ ਹੋਰ ਬੇਨਤੀ ਕਰਾਂਗਾ, ਜਿਹੜੇ ਸਾਡੇ ਪੜ੍ਹੇ ਲਿਖੇ ਵੀਰ ਨੇ, ਇਹ ਜਿਹੜੀ ਲਾਮਬੰਦੀ ਹੈ, ਇਹ ਨੈਟਵਰਕ ਦੇ ਥਰੂ ਹੁੰਦੀ ਹੁੰਦੀ ਹੈ। ਜਿਨ੍ਹਾਂ ਲੋਕਾਂ ਨੇ ਨੈਟਵਰਕ 'ਚ ਕੰਮ ਕੀਤਾ, ਉਹਨਾਂ ਨੂੰ ਪਤਾ ਹੈ ਕਿ ਇੱਕ ਬੰਦਾ 1 ਕਰੋੜ ਬੰਦਾ ਜੋੜ ਸਕਦਾ, ਉਹਦੇ ਥੱਲੇ ਐਡਾ ਵੱਡਾ ਸਿਸਟਮ ਬਣ ਜਾਂਦਾ। ਤੇ ਅਸੀਂ ਉਹਦੇ ਨੈਟਵਰਕ ਦੇ ਥਰੂ ਵੀ ਸਾਰਿਆਂ ਨੂੰ ਜੋੜਾਂਗੇ, ਤਾਂ ਕਿ ਜਦੋਂ ਵੀ ਕਿਤੇ ਕੋਈ ਪ੍ਰੋਗਰਾਮ ਹੋਵੇ, ਇੱਕੋ ਥਾਂ ਤੋਂ ਪਏਗਾ, ਸਭ ਨੂੰ ਪਤਾ ਲੱਗ ਜਾਏਗਾ। ਸੋ ਸਾਥੀਓ, ਇਸ ਤੋਂ ਇਲਾਵਾ ਜਾਗੋ, ਐਜੂਕੇਸ਼ਨ ਲਿਆਓ। ਯਹੂਦੀ ਦੁਨੀਆ ਦੇ ਵਿੱਚ ਸਭ ਤੋਂ ਪੜ੍ਹੇ ਲਿਖੇ ਲੋਕ ਨੇ, ਉਹਨਾਂ ਦੀ ਅਮਰੀਕਾ ਦੇ ਨਾਲ ਲੜਾਈ ਸੀ। ਅੱਜ ਦੁਨੀਆ ਦੇ ਉੱਤੇ ਯਹੂਦੀਆਂ ਦਾ ਰਾਜ ਹੈ। ਜਿੰਨਾ ਚਿਰ ਅਸੀਂ ਪੜ੍ਹਾਂ ਲਿਖਾਂਗੇ ਨਹੀਂ, ਅਸੀਂ ਨਿਘਾਰ ਵੱਲ ਹੀ ਜਾਵਾਂਗੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਮਾਫੀ ਚਾਹੁੰਦਾ ਤੇ ਮੇਰਾ ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ, 7009420455। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜੀ ਸਰਦਾਰ।